ਵੀਰ ਸੀ ਜੰਮਿਆ ਤੇ ਲੋਹੜੀ ਸੀ ਪਾਈ, ਲੋਕਾਂ ਨੇ ਦਿੱਤੀ ਸੀ ਵਧਾਈ। ਵੇ ਬਾਬਲਾ, ਸਾਡੀ ਲੋਹੜੀ ਕਾਹਤੋਂ ਨਾ ਮਨਾਈ? ਵੇ ਬਾਬਲਾ, ਸਾਡੀ ਲੋਹੜੀ ਕਾਹਤੋਂ ਨਾ ਮਨਾਈ? ਓਸੇ ਕੁੱਖ ਤੋਂ ਪੁੱਤ ਵੇ ਬਾਬਲਾ, ਓਸੇ ਕੁੱਖ ਤੋਂ ਧੀ ਵੇ। ਕਿਸ ਨੇ ਇਹ ਵਖਰੇਵਾਂ ਪਾਇਆ, ਹੁੰਦਾ ਦੱਸ ਏ ਕੀ ਵੇ? ਵੇਖ ਜਿੰਦ ਜਾਂਦੀ ਏ ਕੁਰਲਾਈ। ਵੇ ਬਾਬਲਾ, ਸਾਡੀ ਲੋਹੜੀ ਕਾਹਤੋਂ ਨਾ ਮਨਾਈ? ਵੇ ਬਾਬਲਾ, ਸਾਡੀ ਲੋਹੜੀ ਕਾਹਤੋਂ ਨਾ ਮਨਾਈ? ਜਦ ਮਾਂ ਨੇ ਮੈਨੂੰ ਜਨਮ ਸੀ ਦਿੱਤਾ, ਲੱਗਿਆ ਤੂੰ ਸਬਰ ਘੁੱਟ ਪੀਤਾ। ਹਰ ਜੀ ਦੇ ਮੁਖ ਤੇ ਉਦਾਸੀ, ਲੱਗੇ ਹਰ ਸ਼ੈ ਵੀ ਪਛਤਾਈ। ਵੇ ਬਾਬਲਾ, ਸਾਡੀ ਲੋਹੜੀ ਕਾਹਤੋਂ ਨਾ ਮਨਾਈ? ਵੇ ਬਾਬਲਾ, ਸਾਡੀ ਲੋਹੜੀ ਕਾਹਤੋਂ ਨਾ ਮਨਾਈ? ਧੀਆਂ ਵੀ ਤਾਂ ਕਰਨ ਉਡੀਕਾਂ, ਉਹ ਵੀ ਦਿਨ ਆਊ, ਜਦ ਹਰ ਬਾਬਲ ਖੁਸ਼ੀ ਨਾਲ ਵੇ ਧੀ ਦੀ ਲੋਹੜੀ ਪਾਊ। ਸਿਵੀਆ ਵੀ ਹੁਣ ਸੋਚੀਂ ਲੱਗਦਾ, ਸਿਵੀਆ ਵੀ ਹੁਣ ਸੋਚੀਂ ਲੱਗਦਾ, ਵੇਖੀ ਜਾਂਦਾ ਏ ਨੀਰ ਵਹਾਈ। ਵੇ ਬਾਬਲਾ, ਸਾਡੀ ਲੋਹੜੀ ਕਾਹਤੋਂ ਨਾ ਮਨਾਈ? ਵੇ ਬਾਬਲਾ, ਸਾਡੀ ਲੋਹੜੀ ਕਾਹਤੋਂ ਨਾ ਮਨਾਈ?